ਅੰਮ੍ਰਿਤਸਰ ਤੋਂ ਭੱਜਾ ਬੰਦਾ ਤੇ ਬਿਹਾਰ ਜਾ ਕੇ ਮੋਬਾਈਲ ਤੇ ਲਿਖ ਕੇ ਪਾ ਰਿਹਾ ਹੈ ਵੀ ਜੰਗ ਬੰਦ ਨਹੀਂ ਹੋਣੀ ਚਾਹੀਦੀ, ਲਤਾੜ ਦਿਓ ਪਾਕਿਸਤਾਨ। ਤੇ ਪੰਜਾਬ ਵਾਲੇ ਕਹਿੰਦੇ ਵੀ ਜੰਗ ਤੋਂ ਖਹਿੜਾ ਛੁੱਟੇ, ਜੰਗ ਨਾ ਹੋਵੇ। ਤੇ ਉਹ ਕਹਿੰਦੇ ਇਹ ਡਰਪੋਕ ਨੇ। ਕੌਣ ਡਰਪੋਕ ਨੇ? ਜਿਨ੍ਹਾਂ ਨੇ ਪੈਂਹਠ ਦੀ ਲੜਾਈ ਦੇ ਵਿੱਚ ਫੌਜ ਦੇ ਮੋਰਚਿਆਂ 'ਚ ਪਰੌਂਠੇ ਵੰਡੇ, ਉਹ ਡਰਪੋਕ ਨੇ। ਜਿਨ੍ਹਾਂ ਨੇ ਇਕਹੱਤਰ ਦੀ ਲੜਾਈ ਵਿੱਚ ਫੌਜ ਦੇ ਮੋਰਚਿਆਂ ਦੇ ਵਿੱਚ ਲੰਗਰ ਜਾ ਜਾ ਕੇ ਵੰਡਿਆ, ਉਹ ਡਰਪੋਕ ਨੇ। ਜਿਨ੍ਹਾਂ ਨੇ ਫੌਜ ਦੀਆਂ ਗੱਡੀਆਂ ਫਸੀਆਂ ਟਰੈਕਟਰਾਂ ਨਾਲ ਟੋਚਨ ਪਾ ਪਾ ਕੱਢੀਆਂ, ਜਿਨ੍ਹਾਂ ਨੇ ਲੋੜ ਪੈਣ ਤੇ ਫੌਜ ਦੇ ਅਸਲੇ ਢੋਏ, ਜਿਨ੍ਹਾਂ ਨੇ ਲੋੜ ਪੈਣ ਤੇ ਫੌਜ ਦੇ ਮੋਰਚਿਆਂ ਦੇ ਵਿੱਚ ਜਾ ਕੇ ਹੱਥੋਂ ਹੱਥੀ ਬਿਲਕੁਲ ਐਨ ਸਾਹਮਣੇ ਹੋ ਕੇ ਫੌਜ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਜੰਗਾਂ ਲੜੀਆਂ, ਉਹ ਪੰਜਾਬ ਵਾਲੇ ਗਦਾਰ ਨੇ। ਤੇ ਜਿਹੜੇ ਪਹਿਲੀ ਗੋਲੀ ਚੱਲੀ ਤੇ ਪੰਜਾਬ ਛੱਡ ਕੇ ਸਿੱਧਾ ਹੀ ਜਾ ਕੇ ਹਜ਼ਾਰ ਕਿਲੋਮੀਟਰ ਤੇ ਰੇਲ ਗੱਡੀ 'ਚ ਉਤਰਦੇ ਨੇ, ਭਾਵੇਂ ਰੇਲ ਗੱਡੀ ਦੀਆਂ ਟਾਇਲਟਾਂ 'ਚ ਬਹਿ ਕੇ ਜਾਣਾ ਪਏ, ਉਹ ਦੇਸ਼ ਭਗਤ ਨੇ।